ਕਾਰਨ ਜੀ, ਮੈਂ ਜੀ ਉਹਨੂੰ ਲੈ ਕੇ ਆਈ ਸੀ ਕੁੜੀ ਨੂੰ, ਉਹ ਜ਼ਬਰਦਸਤੀ ਆਉਣ ਨਹੀਂ ਦਿੰਦੇ ਸੀ।
ਅੱਛਾ, ਕੌਣ ਰੋਕਦਾ ਸੀ?
ਇਹ ਸਾਰੀ ਰੋਕਦੇ।
ਅੱਛਾ, ਤੇ ਫਿਰ ਕੌਣ ਕੌਣ ਸੀ ਨਾਲ ਹੋਰ, ਕਿੰਨੇ ਬੰਦੇ ਸੀ?
ਇਕੱਲੀ ਸੀ।
ਹੈ?
ਇੱਕ ਮੁੰਡਾ ਹੋਰ ਸੀ, ਉਹਨੂੰ ਮੈਂ ਰਾਹ 'ਚ ਉਹ ਮੁੱਕਰ ਗਿਆ ਸੀ।
ਅੱਛਾ।
ਜਦ ਬੇਰਹਿਮੀ ਨਾਲ ਇੰਨਾ ਕਤਲ ਕਰਨਾ, ਕੀ ਕੁਛ ਖਾਧਾ ਪੀਤਾ ਸੀ ਤੇਰਾ?
ਨਹੀਂ।
ਹੁਣ ਕੁਛ
ਖਾਧਾ ਪੀਤਾ ਸੀ ਤੇਰਾ?
ਨਹੀਂ।
ਫਿਰ ਇੰਨੀ ਬੇਰਹਿਮੀ ਨਾਲ, ਦਰਿੰਦਗੀ ਨਾਲ ਕਿਵੇਂ ਕਤਲ ਕੀਤਾ? ਇਹ ਜਿਹੜਾ ਹਥਿਆਰ ਲੈ ਕੇ ਆਏ, ਕਿੱਥੋਂ ਲਿਆ ਸੀ ਜਿਹਦੇ ਨਾਲ ਵੱਢੇ? ਤੈਂ ਤਿਆਰ ਕਰਾਇਆ, ਸਪੈਸ਼ਲ ਤਿਆਰ ਕਰਾਇਆ?
ਨਹੀਂ।
ਹਾਂ।
ਇਹਦਾ ਮੈਨੂੰ ਹੈ ਸੀ।
ਅੱਛਾ।
ਕਿੰਨੇ ਟਾਈਮ ਤੋਂ ਪਲੈਨਿੰਗ ਚੱਲ ਰਹੀ ਤੈਨੂੰ ਮਾਰਨ ਦੀ?
ਨਹੀਂ ਜੀ, ਮੇਰੇ ਤਾਂ ਹੁਣ ਤੁਹਾਡੇ ਉਹਨਾਂ ਘਰੇ ਆਉਣ ਦਾ ਸਬੱਬ ਬਣਿਆ ਜੀ ਸੀ। ਅਸੀਂ ਤਿੰਨ ਚਾਰ ਗੇੜੇ ਦਿੱਤੇ ਜੀ, ਮੁੜ ਕੇ ਮੈਨੂੰ ਇਹ ਦਿੱਤੇ ਸੀ, ਜਾਂਦੇ ਨੇ ਸੀ।
ਤੂੰ ਮਗਰ ਕਿੱਥੋਂ ਲੱਗੇ ਸੀ ਇਹਨਾਂ ਦੇ?
ਬੁਢਲਾਡੇ।
ਪਹਿਲਾਂ ਕਦੇ ਲੜਾਈ ਝਗੜਾ ਹੋਇਆ ਸੀਗਾ ਇਹਨਾਂ ਨਾਲ?
ਇਹਨਾਂ ਦਾ ਉਹ ਹੋਈ।
ਇਹ ਤੈਨੂੰ ਕਿਵੇਂ ਪਤਾ ਲੱਗਿਆ ਵੀ ਅੱਜ ਜਾਣਗੇ ਇਹ ਤਿੰਨੇ?
ਇਹਦਾ ਮੈਂ ਕੋਈ ਸਬੱਬ ਨਹੀਂ ਆਇਆ ਸੀ।
ਤੈਨੂੰ ਕੱਲਾ ਇਸ ਚੀਜ਼ ਦਾ ਕੀ ਲੱਗਿਆ ਕਿ
ਪਛਤਾਵਾ ਹੈਗਾ ਹੁਣ ਐਡਾ?
ਕੱਲ੍ਹ ਇੱਕ ਆਪਣਾ ਸਿਟੀ 2 ਦੇ ਏਰੀਏ ਦੇ ਵਿੱਚ ਲੱਲੂਆਣਾ ਰੋਡ ਦੇ ਉੱਤੇ ਸਾਨੂੰ ਜਦੋਂ ਇਤਲਾਹ ਮਿਲੀ ਕਿ ਇੱਕ ਕੋਈ ਅਣਪਛਾਤੇ ਵਿਅਕਤੀ ਕਤਲ ਕਰਕੇ ਚਲੇ ਗਏ ਆ, ਔਰ ਉਸ ਤੋਂ ਬਾਅਦ ਹੀ ਫਿਰ ਉਸੇ ਵੇਲੇ ਪੁਲਿਸ ਮੁਸਤੈਦੀ ਚ ਆਉਂਦਿਆਂ ਹੋਇਆਂ ਸਾਡੇ DSP D Sahib, DSP sub division and SHO city 2, ਇਹ ਸਾਰਿਆਂ ਦੀ ਜਿਹੜੀ ਟੀਮ ਨੇ ਫਿਰ ਚੰਗਾ ਕੰਮ ਕੀਤਾ। ਵਿਦਇਨ 24 ਆਵਰਸ ਅਸੀਂ ਸਾਰਾ ਇਹ ਜਿਹੜਾ ਕ੍ਰੈਕ ਕਰ ਦਿੱਤਾ। ਇਹਦੇ 'ਚ ਇਹ ਹੈ ਕਿ ਮ੍ਰਿਤਕ ਜਿਹੜੀ ਹੈ ਕਰਮਜੀਤ ਕੌਰ, ਇਹਦੀ ਐਕਚੁਅਲ ਕੀ ਹੈ ਕਿ ਇਹਦੀ ਲੜਕੀ ਦੀ ਜਿਹੜੀ ਨਨਾਣ ਹੈ, ਉਹਦੀ ਕਿਸੇ ਨਾਲ ਪਹਿਲਾਂ ਕੋਈ ਆਪਸ 'ਚ ਰਿਲੇਸ਼ਨ ਸੀਗਾ। ਸੋ ਜਿਹਦੇ ਨਾਲ ਰਿਲੇਸ਼ਨ ਸੀਗਾ, ਉਹਦਾ ਦੋਸ਼ੀ ਦਾ ਨਾਂ ਹੈ ਹਰਮੇਲ ਸਿੰਘ। ਉਹਨੂੰ ਇਹ ਸੀਗਾ ਕਿ ਸਾਡੇ ਜਿਹੜੇ ਮੇਰੇ ਰਿਲੇਸ਼ਨ ਦੇ ਵਿੱਚ ਇਹ ਜਿਹੜੀ ਜਿਹਦੇ ਨਾਲ ਉਹਦੇ ਰਿਲੇਸ਼ਨ ਨੇ, ਉਹਦੇ ਜਿਹੜਾ ਉਹਦੀ ਭਰਜਾਈ ਦਾ ਜਿਹੜਾ ਪਰਿਵਾਰ ਹੈ, ਭਰਜਾਈ ਇਹ ਸਾਰੇ ਵਿੱਚ ਉਹਦੇ ਅੜਿੱਕਾ ਨੇ, ਤੇ ਉਸ ਤਹਿਤ ਹੀ ਇਹਨੇ ਜਿਹੜਾ ਹੈ ਜਿਹੜੀ ਕਾਰਵਾਈ ਜਿਹੜੀ ਕੀਤੀ ਹੈ, ਅਮਲ ਵਿੱਚ ਲਿਆਂਦੀ ਹੈ। ਔਰ ਇਹਦੇ ਵਿੱਚ ਇਹ ਹੈ ਕਿ ਜਿਹੜੀ ਜਿਹੜੀ ਮ੍ਰਿਤਕ ਹੈ ਕਰਮਜੀਤ, ਉਹਦੀ ਤੇ ਮੌਕੇ ਤੇ ਹੀ ਮੌਤ ਹੋ ਗਈ। ਬਾਕੀ ਜਿਹੜੇ ਦੋ ਜਣੇ ਉਹ ਕਾਫੀ ਗੰਭੀਰ ਹਾਲਤ ਹੈ ਔਰ ਅਸੀਂ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਜੋ ਵੀ ਇਹਦਾ ਜੋ ਪਿੱਛੇ ਵੀ ਜੇ ਇਹਦਾ ਜਿਹਨੇ ਜਿਹਨੇ ਇਹਦਾ ਸਾਥ ਦਿੱਤਾ, ਜੋ ਵੀ ਇਹਨੇ ਕੀਤਾ, ਉਹ ਅਸੀਂ ਹੁਣ ਰਿਮਾਂਡ ਲੈ ਕੇ ਪੂਰੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਫਿਰ ਇਹਦੀ ਤਹਿ ਤੱਕ ਪਹੁੰਚਾਂਗੇ।
ਇਹਦਾ ਪਿਛੋਕੜ ਕੀ ਹੈ ਜੀ? ਕਿਹੜਾ ਹਥਿਆਰ ਹੈ ਇਹ ਜਿਹਦੇ ਨਾਲ ਵਾਰਦਾਤ ਹੋਈ?
ਇਹ ਦੇਖੋ, ਇਹ ਜਿਹੜਾ ਸਾਹਮਣੇ ਹੀ ਪਿਆ ਹੋਇਆ ਤੁਸੀਂ ਦੇਖ ਰਹੇ ਹੋ, ਇਹ ਇੱਕ ਕਾਪਾ ਹੈ ਜਿਹੜਾ ਇਸ ਤਰ੍ਹਾਂ ਲੱਗਦਾ ਕਿ ਇਹਨੇ ਖੁਦ ਇਹਨੂੰ ਟੇਲਰ ਮੇਡ ਬਣਾਇਆ ਹੈ, ਜੋ ਇਹਨੂੰ ਵੇਖਣ ਤੋਂ ਲੱਗਦਾ ਹੈ, ਕਿਉਂਕਿ ਇਹਦੇ ਚ ਡਬਲ ਐਜ ਕੀਤਾ ਹੋਇਆ ਇਹਨੂੰ ਇਹਨੇ। ਹੁਣ ਤੁਹਾਨੂੰ ਇਸ ਤਰ੍ਹਾਂ ਕਿਉਂਕਿ ਪੈਕ ਹੋ ਚੁੱਕਾ ਹੈ, ਇਸ ਤਰ੍ਹਾਂ ਦਿਖਾ ਨਹੀਂ ਸਕਦੇ, ਬਟ ਇਹ ਡਬਲ ਐਜ ਹੈ ਔਰ ਕਾਫੀ ਜਿੱਥੇ ਵੀ ਇੱਕ ਤਰ੍ਹਾਂ ਲੱਗ ਜਾਏ, ਮਤਲਬ ਅੰਦਰਾਂ ਖਿੱਚ ਹੀ ਲਏਗਾ। ਜਿਸ ਤਰ੍ਹਾਂ ਇਸ ਤਰ੍ਹਾਂ ਲੱਗਦਾ ਜਿੱਦਾਂ ਇਹਨੇ ਖੁਦ ਤਿਆਰ ਕਰਵਾਇਆ ਹੋਇਆ ਤੇ ਅਸੀਂ ਰਿਕਵਰ ਕਰ ਲਿਆ। ਔਰ ਜਦੋਂ ਮੋਟਰਸਾਈਕਲ ਜਿਹੜਾ ਸੀਗਾ ਜਿਹਦੇ ਤੇ ਇਹਨੇ ਅੰਜਾਮ ਦਿੱਤਾ, ਜਦੋਂ ਉਹਨਾਂ ਨੂੰ ਸੁੱਟ ਕੇ, ਉਹ ਵੀ ਅਸੀਂ ਰਿਕਵਰ ਕਰ ਲਿਆ ਔਰ ਇਹਨੇ ਇਕਬਾਲ ਕਰ ਲਿਆ ਆਪਣਾ ਜੁਰਮ।
ਪਿਛੋਕੜ ਕੀ ਹੈ ਸਰ?
ਪਿਛੋਕੜ ਕੀ ਹੈ ਸਰ, ਰਿਕਾਰਡ ਕੀ ਹੈ?
ਪਿਛੋਕੜ ਅਸੀਂ ਡੂੰਘਾਈ ਨਾਲ ਅਜੇ ਦੇਖ ਰਹੇ ਹਾਂ, ਉਦੋਂ ਤੱਕ ਉਹ ਹੁਣ ਅਸੀਂ ਪੁੱਛਗਿੱਛ ਦੇ ਵਿੱਚ ਜੋ ਵੀ ਜਦੋਂ ਜੋ ਵੀ ਇਹਦਾ ਆਏਗਾ ਸਾਹਮਣੇ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ। ਬਾਕੀ ਮੇਨ ਇਹਦਾ ਇਹੀ ਸੀਗਾ ਕਿ ਜਿਹੜੀ ਇਹਦੀ ਜਿਸ ਤਰ੍ਹਾਂ ਜਿਹਦੇ ਨਾਲ ਇਹਦੇ ਰਿਲੇਸ਼ਨ ਨੇ, ਇਹਨੂੰ ਮੇਨ ਉਹੀ ਸੀਗਾ ਕਿ ਉਹਦੇ ਨਾਲ ਇਹਦੀ ਹੁਣ ਅਣਬਣ ਚੱਲ ਰਹੀ ਹੈ ਤੇ ਇਹਨੂੰ ਇਹ ਸੀਗਾ ਕਿ ਇਹ ਪਰਿਵਾਰ ਜਿਹੜਾ ਉਹਦੇ ਵਿੱਚ ਅੜਿੱਕਾ, ਉਹਦੇ ਕਰਕੇ ਇਹਨੇ ਮੇਨ ਇਸ ਚੀਜ਼ ਨੂੰ ਅੰਜਾਮ ਦਿੱਤਾ।
ਕੁੱਲ ਕਿੰਨੇ ਬੰਦਿਆਂ ਦੇ ਉੱਤੇ FIR ਕੀਤੀ ਹੈ?
FIR ਅਸੀਂ ਜਿਹੜੀ ਮੁੱਢਲੀ ਜਿਹੜੀ ਹੈ ਅਸੀਂ ਉਹ ਸਸਪੀਸ਼ਨ ਦੇ ਉੱਤੇ ਦਿੱਤੀ ਸੀਗੀ ਔਰ ਜਿਹੜਾ ਹੁਣ ਜਦੋਂ ਬਾਅਦ 'ਚ ਜਦੋਂ ਸਾਡੇ ਅਫਸਰ ਸਾਹਿਬਾਨ ਨੇ ਸਾਰਿਆਂ ਨੇ ਜਦੋਂ ਤਹਿ ਤੱਕ ਜਾ ਕੇ ਤੇ ਅਸਲ ਦੋਸ਼ੀ ਵੀ ਅਸੀਂ ਨਾਮਜ਼ਦ ਕਰ ਲਿਆ ਔਰ ਉਹਨੂੰ ਫੜ ਵੀ ਲਿਆ ਜਿਸ ਨੇ ਇਕਬਾਲ ਵੀ ਕਰ ਲਿਆ ਜੋ।
ਕਾਰਨ ਜੀ ਮੈਂ ਜੀ ਉਹਨੂੰ ਲੈ ਕੇ ਆਇਆ ਸੀ ਕੁੜੀ ਨੂੰ, ਉਹ ਜ਼ਬਰਦਸਤੀ ਆਉਣ ਨਹੀਂ ਦਿੱਤੀ।
ਅੱਛਾ, ਕੌਣ ਰੋਕਦਾ ਸੀ?
ਇਹ ਸਾਰੀ ਰੋਕਦੇ।
ਅੱਛਾ, ਤੇ ਫਿਰ ਕੌਣ ਕੌਣ ਸੀ ਨਾਲ, ਹੋਰ ਕਿੰਨੇ ਬੰਦੇ ਸੀ?
ਇਕੱਲੇ ਸੀ।
ਹੈ?
ਇੱਕ ਮੁੰਡਾ ਹੋਰ ਸੀ, ਉਹਨੂੰ ਮੈਂ ਰਾਹ 'ਚ ਉਹ ਮਰ ਗਿਆ ਸੀ।
ਅੱਛਾ।
ਜਾਂ ਬੇਰਹਿਮੀ ਨਾਲ ਇੰਨਾ ਕਤਲ ਕਰਨਾ, ਕਿ ਕੀ ਕੁਛ ਖਾਧਾ ਪੀਤਾ ਸੀ?
ਨਹੀਂ।
ਹੁਣ ਕੁਛ
ਕੁਛ ਖਾਧਾ ਪੀਤਾ ਸੀ ਤੇਰਾ?
ਨਹੀਂ।
ਫਿਰ ਇੰਨੀ ਬੇਰਹਿਮੀ ਨਾਲ, ਦਰਿੰਦਗੀ ਨਾਲ ਕਿਵੇਂ ਕਤਲ ਕੀਤਾ? ਇਹ ਜਿਹੜਾ ਹਥਿਆਰ ਲੈ ਕੇ ਆਏ, ਕਿੱਥੋਂ ਲਿਆ ਸੀ ਜਿਹਦੇ ਨਾਲ ਵੱਢੇ?
ਤੈਂ ਤਿਆਰ ਕਰਾਇਆ, ਸਪੈਸ਼ਲ ਤਿਆਰ ਕਰਾਇਆ?
ਨਹੀਂ।
ਹਾਂ।
ਇਹਦਾ ਮੈਨੂੰ ਹੈ ਸੀ।
ਅੱਛਾ।
ਕਿੰਨੇ ਟਾਈਮ ਤੋਂ ਪਲੇਨ ਚੱਲ ਰਹੀ ਤੈਨੂੰ ਮਾਰਨ ਦੀ?
ਨਹੀਂ ਜੀ, ਮੇਰੇ ਤਾਂ ਹੁਣ ਤੁਹਾਡੇ ਆਓ ਨਾ ਘਰੇ ਆਉਣ ਦਾ ਸਬੱਬ ਬਣਿਆ ਜੀ ਸੀ। ਤਿੰਨ ਤਿੰਨ ਚਾਰ ਗੇੜੇ ਦਿੱਤੇ ਜੀ, ਮੁੜ ਕੇ ਮੈਨੂੰ ਇਹ ਦਿੱਤੇ ਸੀਗੇ ਜਾਂਦੇ ਨੇ ਸੀ।
ਤੂੰ ਮਗਰ ਕਿੱਥੋਂ ਲੱਗੇ ਸੀ ਇਹਨਾਂ ਦੇ?
ਬੁਢਲਾਡੇ।
ਪਹਿਲਾਂ ਕਦੇ ਲੜਾਈ ਝਗੜਾ ਹੋਇਆ ਸੀਗਾ ਇਹਨਾਂ ਨਾਲ?
ਇਹਨਾਂ ਦਾ ਉਹ ਹੋਈ।
ਇਹ ਤੈਨੂੰ ਕਿਵੇਂ ਪਤਾ ਲੱਗਿਆ ਵੀ ਅੱਜ ਆਣਗੇ ਇਹ ਤਿੰਨੇ?
ਇਹਦਾ ਮੈਂ ਕੋਈ ਸਬੱਬ ਨਹੀਂ ਆਇਆ ਸੀ।
ਤੈਨੂੰ ਕੱਲਾ ਇਸ ਚੀਜ਼ ਦਾ ਕੀ ਲੱਗਿਆ ਵੀ
ਚਲੋ, ਪਛਤਾਵਾ ਹੈਗਾ ਹੁਣ ਐਡਾ?
ਕੱਲ ਇੱਕ ਆਪਣਾ ਸਿਟੀ 2 ਦੇ ਏਰੀਏ ਦੇ ਵਿੱਚ ਲੱਲੂਆਣਾ ਰੋਡ ਦੇ ਉੱਤੇ ਸਾਨੂੰ ਜਦੋਂ ਇਤਲਾਹ ਮਿਲੀ ਕਿ ਇੱਕ ਕੋਈ ਅਣਪਛਾਤੇ ਵਿਅਕਤੀ ਕਤਲ ਕਰਕੇ ਚਲੇ ਗਏ ਆ, ਔਰ ਉਸ ਤੋਂ ਬਾਅਦ ਹੀ ਫਿਰ ਉਸੇ ਵੇਲੇ ਪੁਲਿਸ ਮੁਸਤੈਦੀ ਚ ਆਉਂਦਿਆਂ ਹੋਇਆਂ ਸਾਡੇ DSP D Sahib, DSP sub division and SHO city 2, ਇਹ ਸਾਰਿਆਂ ਦੀ ਜਿਹੜੀ ਟੀਮ ਨੇ ਫਿਰ ਚੰਗਾ ਕੰਮ ਕੀਤਾ। ਵਿਦਨ 24 ਆਵਰਸ ਅਸੀਂ ਸਾਰਾ ਇਹ ਜਿਹੜਾ ਕ੍ਰੈਕ ਕਰ ਦਿੱਤਾ। ਇਹਦੇ 'ਚ ਇਹ ਹੈ ਕਿ ਮ੍ਰਿਤਕ ਜਿਹੜੀ ਹੈ ਕਰਮਜੀਤ ਕੌਰ, ਇਹਦੀ ਐਕਚੁਅਲ ਕੀ ਹੈ ਕਿ ਇਹਦੀ ਲੜਕੀ ਦੀ ਜਿਹੜੀ ਨਨਾਣ ਹੈ, ਉਹਦੀ ਕਿਸੇ ਨਾਲ ਪਹਿਲਾਂ ਕੋਈ ਆਪਸ 'ਚ ਰਿਲੇਸ਼ਨ ਸੀਗਾ। ਸੋ ਜਿਹਦੇ ਨਾਲ ਰਿਲੇਸ਼ਨ ਸੀਗਾ, ਉਹਦਾ ਦੋਸ਼ੀ ਦਾ ਨਾਂ ਹੈ ਹਰਮੇਲ ਸਿੰਘ। ਉਹਨੂੰ ਇਹ ਸੀਗਾ ਕਿ ਸਾਡੇ ਜਿਹੜੇ ਮੇਰੇ ਰਿਲੇਸ਼ਨ ਦੇ ਵਿੱਚ ਇਹ ਜਿਹੜੀ ਜਿਹਦੇ ਨਾਲ ਉਹਦੇ ਰਿਲੇਸ਼ਨ ਨੇ, ਉਹਦੇ ਜਿਹੜਾ ਉਹਦੀ ਭਰਜਾਈ ਦਾ ਜਿਹੜਾ ਪਰਿਵਾਰ ਹੈ, ਭਰਜਾਈ ਇਹ ਸਾਰੇ ਵਿੱਚ ਉਹਦੇ ਅੜਿੱਕਾ ਨੇ, ਤੇ ਉਸ ਤਹਿਤ ਹੀ ਇਹਨੇ ਜਿਹੜਾ ਹੈ ਜਿਹੜੀ ਕਾਰਵਾਈ ਜਿਹੜੀ ਕੀਤੀ ਹੈ, ਅਮਲ ਵਿੱਚ ਲਿਆਂਦੀ ਹੈ। ਔਰ ਇਹਦੇ ਵਿੱਚ ਇਹ ਹੈ ਕਿ ਜਿਹੜੀ ਮ੍ਰਿਤਕ ਹੈ ਕਰਮਜੀਤ, ਉਹਦੀ ਤੇ ਮੌਕੇ ਤੇ ਹੀ ਮੌਤ ਹੋ ਗਈ। ਬਾਕੀ ਜਿਹੜੇ ਦੋ ਜਣੇ ਉਹ ਕਾਫੀ ਗੰਭੀਰ ਹਾਲਤ ਹੈ ਔਰ ਅਸੀਂ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਜੋ ਵੀ ਇਹਦਾ ਜੋ ਪਿੱਛੇ ਵੀ ਜੇ ਇਹਦਾ ਜਿਹਨੇ ਜਿਹਨੇ ਇਹਦਾ ਸਾਥ ਦਿੱਤਾ, ਜੋ ਵੀ ਇਹਨੇ ਕੀਤਾ, ਉਹ ਅਸੀਂ ਹੁਣ ਰਿਮਾਂਡ ਲੈ ਕੇ ਪੂਰੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਫਿਰ ਇਹਦੀ ਤਹਿ ਤੱਕ ਪਹੁੰਚਾਂਗੇ।
ਇਹਦਾ ਪਿਛੋਕੜ ਕੀ ਹੈ ਜੀ? ਕਿਹੜਾ ਹਥਿਆਰ ਹੈ ਇਹ ਜਿਹਦੇ ਨਾਲ ਵਾਰਦਾਤ ਹੋਈ?
ਇਹ ਦੇਖੋ, ਇਹ ਜਿਹੜਾ ਸਾਹਮਣੇ ਹੀ ਪਿਆ ਹੋਇਆ ਤੁਸੀਂ ਦੇਖ ਰਹੇ ਹੋ, ਇਹ ਇੱਕ ਕਾਪਾ ਹੈ ਜਿਹੜਾ ਇਸ ਤਰ੍ਹਾਂ ਲੱਗਦਾ ਕਿ ਇਹਨੇ ਖੁਦ ਇਹਨੂੰ ਟੇਲਰ ਮੇਡ ਬਣਾਇਆ ਹੈ ਜੋ ਇਹਨੂੰ ਵੇਖਣ ਤੋਂ ਲੱਗਦਾ ਹੈ, ਕਿਉਂਕਿ ਇਹਦੇ ਚ ਡਬਲ ਐਜ ਕੀਤਾ ਹੋਇਆ ਇਹਨੂੰ ਇਹਨੇ। ਹੁਣ ਤੁਹਾਨੂੰ ਇਸ ਤਰ੍ਹਾਂ, ਕਿਉਂਕਿ ਪੈਕ ਹੋ ਚੁੱਕਾ ਹੈ, ਇਸ ਤਰ੍ਹਾਂ ਦਿਖਾ ਨਹੀਂ ਸਕਦੇ, ਬਟ ਇਹ ਡਬਲ ਐਜ ਹੈ ਔਰ ਕਾਫੀ ਜਿੱਥੇ ਵੀ ਇੱਕ ਤਰ੍ਹਾਂ ਲੱਗ ਜਾਏ, ਮਤਲਬ ਅੰਦਰਾਂ ਖਿੱਚ ਹੀ ਲਏਗਾ। ਜਿਸ ਤਰ੍ਹਾਂ ਇਸ ਤਰ੍ਹਾਂ ਲੱਗਦਾ ਜਿੱਦਾਂ ਇਹਨੇ ਖੁਦ ਤਿਆਰ ਕਰਵਾਇਆ ਹੋਇਆ ਤੇ ਅਸੀਂ ਰਿਕਵਰ ਕਰ ਲਿਆ।
ਸਰ,
ਔਰ ਜਦੋਂ ਮੋਟਰਸਾਈਕਲ ਜਿਹੜਾ ਸੀਗਾ ਜਿਹਦੇ ਤੇ ਇਹਨੇ ਅੰਜਾਮ ਦਿੱਤਾ, ਜਦੋਂ ਉਹਨਾਂ ਨੂੰ ਸੁੱਟ ਕੇ, ਉਹ ਵੀ ਅਸੀਂ ਰਿਕਵਰ ਕਰ ਲਿਆ ਔਰ ਇਹਨੇ ਇਕਬਾਲ ਕਰ ਲਿਆ ਆਪਣਾ ਜੁਰਮ।
ਪਿਛੋਕੜ ਕੀ ਹੈ ਸਰ?
ਪਿਛੋਕੜ ਕੀ ਹੈ ਸਰ, ਰਿਕਾਰਡ ਕੀ ਹੈ?
ਪਿਛੋਕੜ ਅਸੀਂ ਡੂੰਘਾਈ ਨਾਲ ਅਜੇ ਦੇਖ ਰਹੇ ਹਾਂ, ਉਦੋਂ ਤੱਕ ਉਹ ਹੁਣ ਅਸੀਂ ਪੁੱਛਗਿੱਛ ਦੇ ਵਿੱਚ ਜੋ ਵੀ ਇਹਦਾ ਆਏਗਾ ਸਾਹਮਣੇ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ। ਬਾਕੀ ਮੇਨ ਇਹਦਾ ਇਹੀ ਸੀਗਾ ਕਿ ਜਿਹੜੀ ਇਹਦੀ ਜਿਸ ਤਰ੍ਹਾਂ ਜਿਹਦੇ ਨਾਲ ਇਹਦੇ ਰਿਲੇਸ਼ਨ ਨੇ, ਇਹਨੂੰ ਮੇਨ ਉਹੀ ਸੀਗਾ ਕਿ ਉਹਦੇ ਨਾਲ ਇਹਦੀ ਹੁਣ ਅਣਬਣ ਚੱਲ ਰਹੀ ਹੈ ਤੇ ਇਹਨੂੰ ਇਹ ਸੀਗਾ ਕਿ ਇਹ ਪਰਿਵਾਰ ਜਿਹੜਾ ਉਹਦੇ ਵਿੱਚ ਅੜਿੱਕਾ, ਉਹਦੇ ਕਰਕੇ ਇਹਨੇ ਮੇਨ ਇਸ ਚੀਜ਼ ਨੂੰ ਅੰਜਾਮ ਦਿੱਤਾ।
ਕੁੱਲ ਕਿੰਨੇ ਬੰਦਿਆਂ ਦੇ ਉੱਤੇ FIR ਕੀਤੀ ਹੈ?
FIR ਅਸੀਂ ਜਿਹੜੀ ਮੁੱਢਲੀ ਜਿਹੜੀ ਹੈ, ਅਸੀਂ ਉਹ ਸਸਪੀਸ਼ਨ ਦੇ ਉੱਤੇ ਦਿੱਤੀ ਸੀਗੀ ਔਰ ਜਿਹੜਾ ਹੁਣ ਜਦੋਂ ਬਾਅਦ 'ਚ ਜਦੋਂ ਸਾਡੇ ਅਫਸਰ ਸਾਹਿਬਾਨ ਨੇ ਸਾਰਿਆਂ ਨੇ ਜਦੋਂ ਤਹਿ ਤੱਕ ਜਾ ਕੇ ਤੇ ਅਸਲ ਦੋਸ਼ੀ ਵੀ ਅਸੀਂ ਨਾਮਜ਼ਦ ਕਰ ਲਿਆ ਔਰ ਉਹਨੂੰ ਫੜ ਵੀ ਲਿਆ, ਜਿਸ ਨੇ ਇਕਬਾਲ ਵੀ ਕਰ ਲਿਆ ਜੋ।